ਸੋ ਦੇਖ ਸਕਦੇ ਹੋ ਇੰਨੀ ਦੀਵਾਨਗੀ, ਸਮਾਨ ਖਤਮ ਹੋ ਗਿਆ ਫਿਰ ਵੀ ਕਸਟਮਰ ਆ ਰਹੇ ਨੇ।
ਸਮਾਪਤ ਹੋ ਚੁੱਕਿਆ, ਖਤਮ।
ਸੋ ਬਹੁਤ
ਤੇ ਉਹਦੇ ਵਿੱਚ ਭੀੜ ਦਾ ਕੋਈ ਗਿਣਤੀ ਨਹੀਂ ਹੈਗੀ।
ਸਮੋਸੇ ਤੁਸੀਂ ਦੇਖ ਸਕਦੇ ਹੋ, ਸਾਂਝੀ ਦੇਸ਼ ਤੋਂ ਦੇਖ ਸਕਦੇ ਹੋ। ਆਹ ਸਮੋਸਾ ਆਪਣਾ ਕ੍ਰਸ਼ ਹੋ ਗਿਆ।
ਭਾਜੀ, ਸਾਨੂੰ 10-12 ਸਾਲ ਹੋ ਗਏ ਇੱਥੇ ਆਉਂਦੇ ਨੂੰ।
ਅੱਛਾ ਜੀ।
ਤੇ ਬਾਈ ਦੇ ਸਮੋਸੇ ਦੀ ਕਿਆ ਗੱਲਬਾਤ ਆ, ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਭੀੜ ਲੱਗਣ ਡਈ ਆ।
ਕਿੰਨੇ ਟਾਈਮ ਤੋਂ ਹੋ ਗਿਆ ਬ੍ਰਦਰ ਸਟਾਰਟਅਪ ਕੀਤੇ ਨੂੰ?
24 ਸਾਲ ਹੋ ਗਏ।
24 ਸਾਲ ਹੋ ਗਏ।
24 ਸਾਲ ਹੋ ਗਏ।
ਇਕੱਲੇ ਸਮੋਸੇ?
ਸ਼ਾਪ ਦਾ ਨੇਮ ਨਹੀਂ ਹੈਗਾ।
ਸ਼ੋਪ ਦਾ ਨੇਮ ਨਹੀਂ ਹੈਗੀ, ਐਂ ਹੀ ਹੈ।
ਬਿਨਾਂ ਨਾਮ ਤੋਂ ਹੀ ਚੱਲੀ ਜਾ ਰਿਹਾ।
ਹਾਂਜੀ, ਵਧੀਆ ਚੱਲ ਰਿਹਾ, ਲੋੜ ਹੀ ਨਹੀਂ ਹੈਗੀ।
ਬਿਨਾਂ ਨਾਮ ਤੋਂ ਹੀ ਮਤਲਬ ਇੰਨਾ ਕਰਾਊਡ ਲੱਗਿਆ ਹੋਇਆ ਬਾਈ ਦੇ। ਤੁਸੀਂ ਦੇਖ ਸਕਦੇ ਹੋ ਬਿਨਾਂ ਨਾਮ ਤੋਂ ਹੀ ਮਤਲਬ ਪੂਰਾ ਸ਼ਹਿਰ ਜਿਹੜਾ ਬਾਈ ਕੋਲੇ ਆਉਂਦਾ, ਮਤਲਬ ਤੁਸੀਂ ਚੈੱਕ ਕਰ ਸਕਦੇ ਹੋ ਬਾਹਰ।
ਬਹੁਤ ਵਧੀਆ ਬਣਾਇਆ, ਬਣਾਏ ਵਧੀਆ, ਇੱਕ ਨੰਬਰ। ਬੰਦੇ ਨੂੰ ਐਸਾ ਟੇਸਟ ਲੱਗਿਆ ਕਿ ਦਿਲ ਤੇ ਆ ਕੇ ਲੱਗਿਆ ਜਾ ਕੇ ਟੇਸਟ, ਦਿਲ ਤੇ ਟੇਸਟ ਨਾ ਵਧੀਆ ਲੱਗਿਆ ਬਾਈ, ਬਹੁਤ ਜ਼ਿਆਦਾ। Thank you. ਮੈਂ ਤਾਂ ਇਹਦੀ ਪਲੇਟ ਚੋਂ ਕੱਢ ਕੇ ਖਾ ਗਿਆ।
ਕਿੰਨੇ ਦੀ ਆ ਭਾਜੀ ਸਮੋਸੇ ਦੀ?
ਸਿੰਪਲ 20 ਦੀ ਤੇ ਛੋਲੇ ਪਾ ਕੇ 30।
ਅੱਛਾ, ਤੇ ਕਿੰਨੇ ਸਮੋਸੇ ਆਉਂਦੇ ਨੇ ਉਹ 'ਚ?
ਸਿੰਗਲ ਇੱਕ ਪੀਸ।
ਇੱਕ ਪੀਸ 20 ਰੁਪਏ ਦਾ ਚਟਨੀ ਨਾਲ ਤੇ ਆਪਣਾ ਛੋਲੇ ਨਾਲ 30 ਰੁਪਏ ਨਾਲ।
ਹਾਂਜੀ। ਹਾਂਜੀ। ਹਾਂਜੀ।
ਠੀਕ ਆ। ਤੇ ਮਤਲਬ ਕਿੰਨੇ ਵਜੇ ਤੱਕ ਸਟਾਰਟਿੰਗ ਹੋ ਜਾਂਦੀ ਹੈ ਆਪਣੀ?
10 ਵਜੇ ਤੋਂ ਲੈ ਕੇ 5:30 ਵਜੇ ਤੱਕ।
10 ਵਜੇ ਤੋਂ ਲੈ ਕੇ 5:30 ਵਜੇ ਤੱਕ ਚੱਲੀ ਜਾਂਦੇ ਨੇ ਸਮੋਸੇ। ਤੇ ਇੱਦਾਂ ਹੀ ਮਤਲਬ ਕਰਾਊਡ ਲੱਗਿਆ ਰਹਿੰਦੀ, ਭੀੜ ਲੱਗੀ ਰਹਿੰਦੀ ਹੈ ਆਪਣੇ ਕੋਲ।
ਹਾਂਜੀ।
ਠੀਕ ਹੈ ਜੀ।
ਕਿੰਨੇ ਟਾਈਮ ਤੋਂ ਹੋ ਗਿਆ ਬ੍ਰਦਰ ਸਟਾਰਟਅਪ ਕੀਤੇ ਨੂੰ?
24 ਸਾਲ ਹੋ ਗਏ ਵੀਰੇ।
24 ਸਾਲ ਹੋ ਗਏ।
24 ਸਾਲ ਹੋ ਗਏ। ਤੇ
ਇਕੱਲੇ ਸਮੋਸੇ ਹੁੰਦੇ ਨੇ ਬ੍ਰਦਰ?
ਹਾਂਜੀ, ਇਕੱਲੇ ਸਮੋਸੇ।
ਸਮੋਸੇ।
ਸਮੋਸੇ ਹੁੰਦੇ ਨੇ।
ਕੀ ਨਾਮ ਆ ਬ੍ਰਦਰ?
ਸ਼ਾਪ ਦਾ ਨੇਮ ਨਹੀਂ ਹੈਗਾ।
ਸ਼ੋਪ ਦਾ ਨੇਮ ਨਹੀਂ ਹੈਗੀ, ਐਂ ਹੀ ਹੈ।
ਬਿਨਾਂ ਨਾਮ ਤੋਂ ਹੀ ਚੱਲੀ ਜਾ ਰਿਹਾ।
ਹਾਂਜੀ, ਵਧੀਆ ਚੱਲ ਰਿਹਾ, ਲੋੜ ਹੀ ਨਹੀਂ ਹੈਗੀ।
ਬਿਨਾਂ ਨਾਮ ਤੋਂ ਹੀ ਮਤਲਬ ਇੰਨਾ ਕਰਾਊਡ ਲੱਗਿਆ ਹੋਇਆ ਬਾਈ ਦੇ। ਤੁਸੀਂ ਦੇਖ ਸਕਦੇ ਹੋ ਬਿਨਾਂ ਨਾਮ ਤੋਂ ਹੀ ਮਤਲਬ ਪੂਰਾ ਸ਼ਹਿਰ ਜਿਹੜਾ ਬਾਈ ਕੋਲੇ ਆਉਂਦਾ, ਮਤਲਬ ਤੁਸੀਂ ਚੈੱਕ ਕਰ ਸਕਦੇ ਹੋ ਬਾਹਰ ਸੀਟਿੰਗ ਲਾਈ ਹੋਈ ਆ ਤੇ ਸਮੋਸੇ ਦੀ ਦੀਵਾਨਗੀ। ਤੇ ਭਾਜੀ ਇੱਕ ਪਲੇਟ ਲਾ।
ਹਾਂਜੀ ਬ੍ਰਦਰ, ਤੁਸੀਂ ਦੇਖ ਸਕਦੇ ਹੋ ਆਪਾਂ ਪਹੁੰਚੇ ਸੁਨਾਮ ਸ਼ਹਿਰ ਦੇ ਵਿੱਚ ਮੋਹਰਾ ਵਾਲੇ ਗੁਰਦੁਆਰੇ ਦੇ ਸਾਹਮਣੇ। ਸੋ ਨੋ ਨੇਮ ਆ ਦੁਕਾਨ ਆ। ਸੋ ਦੋਸਤੋ ਦੇਖ ਸਕਦੇ ਇੱਥੇ ਚੱਲ ਰਹੇ ਨੇ ਸਮੋਸੇ, ਸਿਰਫ ਸਮੋਸੇ ਹੀ ਮਿਲਦੇ ਨੇ ਸਬਜ਼ੀ ਨਾਲ ਤੇ ਚਟਨੀ ਨਾਲ। ਸੋ ਆਹ ਸਮੋਸੇ ਦੀ ਦੀਵਾਨਗੀ ਆ, ਲੋਕ ਇੱਥੇ ਬੈਠੇ ਪਏ ਨੇ।
ਲੇਬਰ ਕਿੰਨੀ ਕਿੰਨੀ ਬੰਦੇ ਨੇ ਲੇਬਰ ਆਪਣੇ ਕੋਲ?
ਸੋ ਸਾਰੇ ਸਮੋਸੇ ਹੀ ਖਾ ਰਹੇ ਨੇ।
ਬੰਦੇ ਕੰਮ ਕਰਦੇ
ਹੁਣ ਆਪਾਂ ਵੀ ਸਮੋਸੇ ਖਾਵਾਂਗੇ। ਸਮਾਪਤ ਹੋ ਚੁੱਕਿਆ ਸੀ, ਬਈ ਕਹਿੰਦਾ ਵੀਡੀਓ ਨਹੀਂ ਬਣਾਉਣੀ। ਸੋ ਬਈ ਕਹਿੰਦਾ ਕਦੇ ਫੇਰ ਆਈਓ, ਪਰ ਕਰਾਊਡ ਤੁਸੀਂ ਚੈੱਕ ਕਰ ਸਕਦੇ ਹੋ। ਮਸ਼ਹੂਰ ਦੁਕਾਨ ਆ ਸੁਨਾਮ ਦੀ। ਸੋ ਹੁਣ ਆਪਾਂ ਚਟਨੀ ਨਾਲ ਸਮੋਸੇ ਖਾਵਾਂਗੇ। ਇਹ ਨਹੀਂ ਲੇਬਰ ਲੱਗੀ ਉੱਧਰ ਸਮੋਸੇ ਬਣ ਰਹੇ ਨੇ।
ਪਤਾ ਨਾ ਤਾਂ ਬੰਦਾ ਬੰਦ ਕਰਨੇ ਪੈਣਾ ਪਰ ਉੱਤੇ ਚਲਾਉਣ
ਕੋਈ ਜ਼ਿਆਦਾ ਡੈਕੋਰੇਸ਼ਨ ਨਹੀਂ ਕੀਤੀ, ਪਰ ਫਿਰ ਵੀ ਕੰਮ ਤੁਸੀਂ ਦੇਖ ਸਕਦੇ ਹੋ ਪੂਰਾ ਜ਼ੋਰਾ ਸ਼ੋਰਾ ਨਾਲ ਚੱਲ ਰਿਹਾ ਹੈਗਾ।
ਨਹੀਂ, ਮੈਂ ਗੱਲ
ਅੱਛਾ, ਦੋ ਗਏ।
ਮਤਲਬ ਕਹਿ ਰਹੇ ਨੇ ਕਿ ਅੱਜ ਸਮਾਪਤੀ ਹੋ ਚੁੱਕੀ ਆ, ਮਤਲਬ ਲਾਸਟ ਸਟੇਜ ਆ। ਮਤਲਬ ਸਵੇਰੇ 10 ਤੋਂ 5 ਵਜੇ ਤੱਕ ਇੱਥੇ ਸਮੋਸੇ ਮਤਲਬ ਪੂਰਾ ਕਰਾਊਡ ਹੁੰਦਾ। 2 ਵਜੇ ਕਹਿੰਦੇ ਬਹੁਤ ਕਰਾਊਡ ਹੁੰਦਾ। ਅੱਜ ਮਤਲਬ ਉਹ ਕਹਿ ਰਹੇ ਨੇ ਸਮਾਪਤ ਹੋ ਚੁੱਕੀ ਹੈ, ਇਸ ਕਰਕੇ ਚਟਨੀ ਨਾਲ ਆਪਾਂ ਨੂੰ ਸਮੋਸਾ ਖਵਾਉਣਗੇ ਤੇ ਕਹਿੰਦੇ ਛੋਲੇ ਪਏ ਨੇ ਥੋੜ੍ਹੇ ਜਿਹੇ ਨੇ, ਸਮਾਪਤ ਹੋ ਗਏ। ਇਸ ਵਾਰ ਆਪਾਂ ਦੇਖਦੇ ਹਾਂ ਕਿ ਕਿੱਦਾਂ ਦਾ ਟੇਸਟ ਆ। ਤੇ ਭਾਜੀ ਕਹਿੰਦੇ ਬਿਨਾਂ ਨਾਮ ਤੋਂ ਮਤਲਬ ਇਹ ਆਪਣੀ ਦੁਕਾਨ ਚੱਲਦੀ ਹੈ, 24 ਸਾਲ ਹੋ ਗਏ ਮਤਲਬ ਭਾਜੀ ਨੂੰ ਆਹ ਕੰਮ ਕਰਦੇ ਹੋਏ ਸਮੋਸਿਆਂ ਦਾ। ਤੇ ਦੂਸਰਾ ਤੁਸੀਂ ਚੈੱਕ ਕਰ ਸਕਦੇ ਹੋ ਕਿ ਭਾਜੀ ਕੋਲੇ 8 ਬੰਦੇ ਮਤਲਬ ਲੇਬਰ 'ਤੇ ਕੰਮ ਕਰਦੇ ਨੇ, 8 ਬੰਦੇ ਮਤਲਬ। ਭਾਜੀ ਇੱਕ ਭਾਜੀ ਮਤਲਬ ਓਨਰ ਦੇ ਬੇਟੇ ਨੇ, ਮਤਲਬ ਇਹਨਾਂ ਦੇ ਪਾਪਾ ਜੀ ਇੱਥੇ ਜ਼ਿਆਦਾ ਹੁੰਦੇ ਨੇ, ਇਹ ਬਹੁਤ ਘੱਟ ਹੁੰਦੇ ਨੇ। ਤੇ ਕਹਿੰਦੇ ਜਦੋਂ ਪਾਪਾ ਜੀ ਆਏ ਤੇ ਉਦੋਂ ਵੀਡੀਓ ਬਣਾਇਓ। ਤੇ ਚੈੱਕ ਕਰ ਸਕਦੇ ਹੋ। ਬਾਕੀ ਆਪਾਂ ਸਮੋਸਾ ਲਵਾਉਂਦੇ ਹਾਂ ਬਾਈ ਕੋਲੋਂ, ਦੇਖਦੇ ਹਾਂ। ਠੀਕ ਹੈ, ਸਮੋਸੇ ਆ ਗਏ ਨੇ ਆਪਣੇ ਤੇ ਇੱਕ ਪਲੇਟ ਆਪਣੀ ਲਾਉਣਗੇ। ਤੇ ਇੱਧਰ ਨੂੰ ਦੇਖੋ ਲਾ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਛੋਲੇ ਤਾਂ ਸਮੋਸੇ ਸਬਜ਼ੀ ਵਿੱਚ ਪਾ ਰਹੇ ਨੇ।
ਸੋ ਵਾਹ ਜੀ ਵਾਹ, ਕਿਆ ਬਾਤ ਹੈ। ਸੋ ਹਾਂਜੀ ਦੋਸਤ ਸਕਦੇ ਹੋ, ਆਹ ਆ ਗਿਆ ਸਲਾਦ।
ਨਹੀਂ ਦੱਸ ਚੈੱਕ ਕਰ ਸਕਦੇ ਹੋ ਭਾਜੀ ਤੁਸੀਂ, ਆਪਣਾ ਸਮੋਸੇ ਲੱਗ ਰਹੇ ਨੇ। ਤੇ ਇੱਕ ਪਲੇਟ ਆਪਣੀ ਲਾਓਗੇ ਜੀ? ਤੇ ਇੱਕ ਆਪਣੀ ਪਲੇਟ ਲਾਉਂਦੇ ਨੇ, ਦੇਖ ਸਕਦੇ ਹੋ ਸਮੋਸੇ, ਉੱਪਰ ਸੈਲਡ ਆ ਗਿਆ ਤੇ ਆਪਣੀ ਰੈੱਡ ਚਟਨੀ ਉੱਥੇ ਹੀ ਪਈ ਹੋਈ ਆ ਟੇਬਲ ਤੇ। ਤੇ ਚੈੱਕ ਕਰੋ ਜੀ,
ਤੇ ਜ਼ਿਆਦਾ ਸਮੋਸਿਆਂ ਦੀ ਦੀਵਾਨਗੀ ਆ। ਸਮੋਸੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਮਸ਼ਹੂਰ ਦੁਕਾਨ ਆ। सो हाँ, हमारा एक समोसा चटनी के साथ लगा दिया भैया।
एक लगा दो जी, सब्जी है, सब्जी के साथ लगा दो।
सब्जी है, सब्जी जो भी है लगा दो। सो ये लगने जा रहा है हमारा समोसा। सो हाँ जी दोस्तों देख सकते हो, समोसा अपना क्रश हो गया, आ गई सब्जी।
ਚਲੋ ਜੀ, ਆਪਣੀ ਸਮੋਸਿਆਂ ਦੀ ਪਲੇਟ ਲੱਗ ਕੇ ਤਿਆਰ ਹੋ ਚੁੱਕੀ ਹੈ ਤੇ ਤੁਸੀਂ ਦੇਖ ਸਕਦੇ ਹੋ ਸਮੋਸਾ ਮਤਲਬ ਬਹੁਤ ਹੀ ਜ਼ਿਆਦਾ ਯੂਨਿਕ, ਉੱਪਰ ਸੈਲਡ ਆ ਗਿਆ ਤੇ ਬਹੁਤ ਹੀ ਵਧੀਆ ਵੀਡੀਓ ਆ। ਤੇ ਆਪਾਂ ਕਰਦੇ ਇਹਨੂੰ ਟੇਸਟ ਕਰਕੇ ਤੁਹਾਨੂੰ ਦਿਖਾਉਂਦੇ ਆ। ਠੀਕ ਹੈ ਜੀ, ਟੇਬਲ ਤੇ ਬਹਿੰਦੇ ਆ। ਗਾਇਸ ਦੇਖ ਸਕਦੇ ਹੋ ਤੇ ਆਪਣਾ ਸਮੋਸਾ ਲੱਗ ਚੁੱਕਿਆ ਤੇ ਆਪਾਂ ਟੇਸਟ ਕਰਕੇ ਤੁਹਾਨੂੰ ਦਿਖਾਉਂਦੇ ਆ ਟੇਸਟ ਕਿੱਦਾਂ ਦਾ। ਤੇ ਇੱਕ ਲੈਂਦੇ ਹਾਂ ਆਪਾਂ ਪਿਆਰੀ ਜੀ ਬਾਈਟ।
ਬੋਲੀ ਜਾ।
ਤੇ ਦੇਖੋ ਜੀ ਆਪਣਾ ਪਿਆਰੀ ਜੀ ਬਾਈਟ। ਤੇ ਬਾਕੀ ਦੀਵਾਨਗੀ ਚੈੱਕ ਕਰ ਸਕਦੇ ਹੋ, ਭਾਜੀ ਕੋਲੇ ਭੀੜ ਦੇਖੋ ਕਿੰਨੀ ਲੱਗੀ ਹੋਈ ਆ। ਇੱਧਰ ਭਾਜੀ ਵੀ ਆਪਣੇ ਖਾ ਰਹੇ ਨੇ। ਭਾਜੀ ਕਿੰਨਾ ਟਾਈਮ ਹੋ ਗਿਆ ਖਾਂਦੇ ਨੂੰ?
ਭਾਜੀ, ਸਾਨੂੰ 10-12 ਸਾਲ ਹੋ ਗਏ ਇੱਥੇ ਆਂਦੇ ਨੂੰ।
ਅੱਛਾ ਜੀ।
ਤੇ ਬਾਈ ਦੇ ਸਮੋਸੇ ਦੀ ਕਿਆ ਗੱਲਬਾਤ ਆ, ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਭੀੜ ਲੱਗਣ ਡਈ ਆ। ਤੇ ਭਾਜੀ, ਇਹਨਾਂ ਦੇ ਸਮੋਸੇ ਦੀ ਜਿਹੜੀ ਗੱਲਬਾਤ ਆ, ਇੱਕ ਤੇ ਸਮੋਸੇ ਦਾ ਸਾਈਜ਼ ਵੀ ਬੜਾ ਵੱਡਾ ਵਾ ਹੋਰ ਨਾਲ, ਤੇ ਇੱਕ ਇਹਦਾ ਸਵਾਦ ਤੁਸੀਂ ਆਪ ਦੇਖ ਸਕਦੇ ਹੋ।
ਹਾਂਜੀ ਹਾਂ,
ਭਾਜੀ, ਟੇਸਟ ਕਰਕੇ ਦੱਸੋ ਫਿਰ।
ਹਾਂ ਦੱਸਦੇ ਆ। ਇੱਥੇ ਮਤਲਬ ਭੀੜ ਦੇਖੋ ਕਿੰਨੀ ਲੱਗੀ ਰਹਿੰਦੀ ਹੈ ਜੀ। ਹੁਣ ਸਮਾਪਤੀ ਦਾ ਟਾਈਮ ਆ ਨਾ ਜੀ ਤੁਸੀਂ?
ਹਾਂਜੀ ਹਾਂਜੀ ਭਾਜੀ, ਇਹਨਾਂ ਦੇ ਸਵੇਰੇ ਮੰਨ ਕੇ ਚੱਲੋ ਵੀ ਜ਼ਿਆਦਾ ਨਹੀਂ, 9 ਵਜੇ ਤੋਂ ਚੱਲਦੀ ਆ ਤੇ 3-4 ਵਜੇ ਤੱਕ ਸਮਾਪਤੀ ਹੋ ਜਾਂਦੀ ਆ।
ਤੇ ਚਲੋ ਆਪਾਂ ਦੇਖਦੇ ਹਾਂ ਕਰਕੇ ਟੇਸਟ, ਇੱਕ ਲੈਨੇ ਆ ਬਾਈਟ ਤੇ ਲੈ ਰਹੇ ਹਾਂ ਆਪਾਂ ਵਧੀਆ ਜੀ ਇੱਕ ਬਾਈਟ, ਚੈੱਕ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਮੇਰੀ ਸ਼ਕਲ ਦੇਖ ਕੇ ਕਿ ਕਿੰਨਾ ਜ਼ਿਆਦਾ ਟੇਸਟੀ ਆ, ਬਹੁਤ ਹੀ ਜ਼ਿਆਦਾ ਟੇਸਟੀ ਆ ਤੇ ਬਹੁਤ ਹੀ ਜ਼ਿਆਦਾ ਗਰਮ ਸੀ। ਮੇਰੇ ਮੂੰਹ ਵਿੱਚ ਮਤਲਬ ਗਰਮ ਬਹੁਤ ਜ਼ਿਆਦਾ ਜਲਦੀ ਜ਼ਿਆਦਾ ਮਤਲਬ ਗਰਮ ਖਾ ਲਿਆ। ਤੇ ਬਹੁਤ ਹੀ ਫਰੈਸ਼ ਚੀਜ਼ ਮਿਲਦੀ ਆ, ਬਹੁਤ ਹੀ ਫਰੈਸ਼ ਵਧੀਆ ਸਮੋਸੇ ਮਿਲਦੇ ਨੇ। ਤੇ ਤੁਸੀਂ ਆ ਸਕਦੇ ਹੋ ਇੱਥੇ ਸੁਨਾਮ ਆਪਣਾ Sangrur road ਤੇ। ਬਾਈ ਮੈਨੂੰ ਦੱਸ ਰਹੇ ਸੀ ਕਿ ਸਮੋਸਾ ਜੰਕਸ਼ਨ ਨਾਮ ਰੱਖਣਾ, ਪਰ ਹੁਣ ਕੋਈ ਨਾਮ ਨਹੀਂ ਹੈਗਾ। ਤੇ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਦੱਸਿਓ ਵੀਡੀਓ ਕਿੱਦਾਂ ਦੀ ਬਣੀ ਆ। ਤੇ ਜੇ ਸਮੋਸੇ ਖਾਣੇ ਨੇ ਤਾਂ ਸੁਨਾਮ ਸ਼ਹਿਰ ਦੇ ਵਿੱਚ ਆਓ, ਠੀਕ ਹੈ ਜੀ। ਬਾਕੀ ਮਿਲਦੇ ਆਪਾਂ ਅਗਲੀ ਵੀਡੀਓ 'ਚ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Okay, bye, love you.